ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਤਪਾਲ ਕੌਰ। ਮੈਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਯੋਗਸ਼ਾਲਾ ਸ਼ੁਰੂ ਕੀਤੀ। ਅਸੀਂ ਯੋਗਾ ਕੀਤਾ, ਇਹਦੇ ਨਾਲ ਅਸੀਂ ਮੈਂਟਲੀ ਤੇ ਫਿਜ਼ੀਕਲੀ ਬਹੁਤ ਫਿੱਟ ਹਾਂ। ਬਾਕੀ ਇੱਥੇ ਆਉਣ ਜਾਣ ਵਾਲੇ ਸਾਨੂੰ ਦੇਖਦੇ ਆ, ਉਹਨਾਂ ਨੇ ਵੀ ਸਾਨੂੰ ਦੇਖ ਕੇ ਲੋਕਾਂ ਨੇ ਸਾਡਾ ਗਰੁੱਪ ਜੁਆਇਨ ਕੀਤਾ। ਮੈਂ ਜਦੋਂ ਦਾ ਇਹ ਯੋਗਾ ਕਰਨਾ ਸ਼ੁਰੂ ਕੀਤਾ ਹੈ, ਮੇਰੇ ਬਾਡੀ 'ਚ ਬਹੁਤ ਫਲੈਕਸੀਬਿਲਟੀ ਆਈ ਹੈ। ਜਿਵੇਂ ਅੱਗੇ ਇੰਨਾ ਸਟ੍ਰੈਚ ਨਹੀਂ ਸੀ ਹੁੰਦੀ ਬਾਡੀ, ਹੁਣ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਸਟ੍ਰੈਚਿੰਗ ਦਾ ਨਾ। CM ਭਗਵੰਤ ਮਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮਿੰਦਰ ਕੌਰ ਹੈ ਔਰ ਮੈਂ ਵਰਕਿੰਗ ਹੈ ਔਰ ਪਿਛਲੇ 1 ਸਾਲ ਤੋਂ ਮੈਂ CM ਯੋਗਸ਼ਾਲਾ ਜੁਆਇਨ ਕੀਤੀ ਹੋਈ ਹੈ ਔਰ ਮੈਨੂੰ ਬਹੁਤ ਜ਼ਿਆਦਾ ਫਰਕ ਹੈ। ਮੇਰਾ ਫਰੋਜ਼ਨ ਸ਼ੋਲਡਰ ਸੀਗਾ, ਬੈਕ ਏਕ ਦੀ ਬਹੁਤ ਇਸ਼ੂ ਰਹਿੰਦੇ ਰਹੇ ਹੈ। ਮੈਂ ਇਹਦੇ ਕਰਕੇ ਆਪਣੇ ਵਰਕ ਦੇ ਉੱਤੇ ਵੀ ਕਨਸੈਂਟਰੇਟ ਨਹੀਂ ਕਰ ਪਾ ਰਹੀ ਸੀਗੀ। ਜਦੋਂ ਦਾ ਮੈਂ ਜੁਆਇਨ ਕੀਤਾ ਹੈ, ਮੈਂ ਬਹੁਤ ਜ਼ਿਆਦਾ ਐਨਰਜੀ ਆਪਣੇ ਅੰਦਰ ਪੋਜ਼ਿਟਿਵ ਐਨਰਜੀ ਫੀਲ ਕੀਤੀ ਹੈ ਔਰ ਮੇਰੇ ਕੰਮ ਦੇ ਉੱਤੇ ਵੀ ਇਹਦਾ ਅਸਰ ਪਿਆ। ਇਸ ਕਰਕੇ ਮੈਂ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਿ ਉਹਨਾਂ ਨੇ ਸਾਡੇ ਸਾਰਿਆਂ ਲਈ ਬਹੁਤ ਅੱਛਾ ਐਫਰਟ ਇਹਨਾਂ ਨੇ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕੈਲਾਸ਼ ਕੌਰ ਹੈ। ਯੋਗਾ ਕਰਦਿਆਂ ਨੂੰ ਮੈਨੂੰ 8-9 ਮਹੀਨੇ ਹੋ ਚਲੇ ਨੇ। ਮੈਂ ਖੁਦ ਰੋਗ ਮੁਕਤ ਹੋਈ ਹਾਂ ਵੀ ਮੈਨੂੰ ਸ਼ੂਗਰ ਸੀ, ਮੈਂ ਤਿੰਨ ਟਾਈਮ ਦਵਾਈ ਖਾਂਦੀ, ਪਰ ਮੈਂ 3 ਮਹੀਨੇ ਹੋ ਚਲੇ ਮੈਨੂੰ, ਮੈਂ ਬਿਲਕੁਲ ਵੀ ਦਵਾਈ ਨਹੀਂ ਖਾਧੀ। ਯੋਗਾ ਕਰਕੇ ਹੀ ਮੈਂ ਮਤਲਬ ਸਰੀਰ ਮੇਰਾ ਤੰਦਰੁਸਤ ਹੋ ਗਿਆ, ਉਸ ਤਰ੍ਹਾਂ ਵੀ ਐਕਟਿਵ ਬਹੁਤ ਸਰੀਰ ਹੋ ਗਿਆ। ਮੈਡਮ ਬਹੁਤ ਅੱਛੇ ਨੇ, ਮੈਡਮ ਇਤਨੇ ਅੱਛੇ ਨੇ ਵੀ ਪੁੱਛੋ, ਇੰਨਾ ਵਧੀਆ ਟਰੀਟ ਕਰਦੇ ਨੇ। ਮੈਂ ਬਹੁਤ ਧੰਨਵਾਦ ਕਰਦੀ ਹਾਂ ਭਗਵੰਤ ਮਾਨ ਜੀ ਦਾ ਵੀ ਜਿਹਨੇ ਇਹ ਉਪਰਾਲਾ ਕੀਤਾ।